ਹਾਂਜੀ, ਮਾਂ ਵਿੱਚੋਂ ਮੈਂ ਰੱਬ ਨੂੰ ਵੇਖਾਂ, ਰੱਬ ਹੀ ਸਿਰਜਣਹਾਰਾ। ਮਾਂ ਦਿਆਂ ਪੈਰਾਂ ਦੇ ਵਿੱਚ ਜੰਨਤ ਤੇ ਮੈਂ ਉਸ ਜੰਨਤ ਦਾ ਤਾਰਾ। ਮਨਦੀਪਿਆ, ਮਾਂ ਦੀ ਮਮਤਾ ਦੇ ਤਾਂ ਕੁਝ ਵੀ ਨਹੀਂ ਬਰਾਬਰ। ਮਾਂ ਦੇ ਦੁੱਧ ਦਾ ਇੱਕੋ ਤੁਪਕਾ, ਤੇਰੇ ਜਨਮ ਹਜ਼ਾਰਾਂ। ਮਾਂ ਦੇ ਦੁੱਧ ਦਾ ਇੱਕੋ ਤੁਪਕਾ, ਤੇਰੇ ਜਨਮ ਹਜ਼ਾਰਾਂ। ਅੱਜ ਆਪਾਂ ਮਾਂ ਦੀ ਗੱਲ ਕਰਾਂਗੇ। ਪਹਿਲਾਂ ਤਾਂ ਇਹ ਵੀਡੀਓ ਜਦੋਂ ਤੁਹਾਨੂੰ ਪਤਾ ਵੀ ਆ ਫਲਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ, ਉਦੋਂ ਮੈਂ ਇਹ ਵੀਡੀਓ ਦੇਖੀ ਸੀ। ਬਹੁਤ ਘੰਟਿਆਂ ਤੋਂ ਬਾਅਦ ਇਹ ਮਾਂ ਨੂੰ ਕੱਢਿਆ ਗਿਆ ਮਲਬੇ ਦੇ ਥੱਲਿਓਂ ਤੇ ਇਹਦੇ ਕੋਲੇ ਛੋਟਾ ਜਿਹਾ ਇੱਕ ਬੱਚਾ ਸੀਗਾ, ਪਰ ਰੱਬ ਦੀ ਰਹਿਮਤ ਕਿ ਇਹ ਮਾਂ ਬਚ ਗਈ ਸੀ। ਪਰ ਜਿਹੜੀ ਆਹ ਵੀਡੀਓ ਆ, ਇਹ ਵੀਡੀਓ ਦੇਖ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਣਾ। ਬਹੁਤ ਸਮੇਂ ਪਹਿਲਾਂ ਨਾ ਮਸਕੀਨ ਜੀ ਦੀ ਇੱਕ ਕਥਾ ਸੁਣੀ ਸੀ। ਉਹ ਕਹਿੰਦੇ ਸੀਗੇ ਵੀ ਜੇ ਉਹ ਅਕਾਲ ਪੁਰਖ ਵਾਹਿਗੁਰੂ ਮੋਹ ਆ ਜਿਹੜਾ ਇਹ ਨਾ ਬਣਾਉਂਦਾ, ਮੋਹ ਮਮਤਾ ਔਰਤ ਦੇ ਵਿੱਚ ਨਾ ਹੁੰਦਾ ਜਾਂ ਕਿਸੇ ਵੀ ਫੀਮੇਲ ਦੇ ਵਿੱਚ, ਜਾਨਵਰ ਵੀ ਹੋ ਸਕਦਾ, ਇਨਸਾਨ ਵੀ, ਜੇ ਇਹ ਗੁਣ ਨਾ ਪੈਦਾ ਹੁੰਦਾ ਤਾਂ ਕਿਸੇ ਵੀ ਮਾਂ ਨੇ ਆਪਣੇ ਬੱਚੇ ਦਾ ਖਿਆਲ ਨਹੀਂ ਰੱਖਣਾ ਸੀ, ਕਿਸੇ ਵੀ ਮਾਂ ਨੇ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਆਉਣਾ ਸੀ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਆ ਕਿ ਉਹਨੇ ਇੱਕ ਐਡਾ ਵੱਡਾ ਗੁਣ ਪੈਦਾ ਕੀਤਾ ਜਿਹਦੇ ਕਰਕੇ ਮਾਵਾਂ ਨੇ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਸਾਂਭਦੀਆਂ ਨੇ। ਤੇ ਮਾਵਾਂ ਨੂੰ ਜਦੋਂ ਬੱਚੇ ਬੋਲਦੇ ਨਹੀਂ ਹੈਗੇ ਉਸ ਸਮੇਂ ਵੀ ਪਤਾ ਲੱਗ ਜਾਂਦਾ, ਉਹਨਾਂ ਦਾ ਇੰਨਾ ਕਨੈਕਸ਼ਨ ਤਕੜਾ ਹੁੰਦਾ ਕਿ ਉਹਨਾਂ ਦੇ ਬੱਚਿਆਂ ਨੂੰ ਉਹਦੀ ਲੋੜ ਆ ਜਾਂ ਉਹਨਾਂ ਦੇ ਬੱਚਿਆਂ ਨੂੰ ਭੁੱਖ ਪਿਆਸ ਲੱਗੀ ਹੋਈ ਆ। ਇਹ ਵੀਡੀਓ ਅਮਰੀਕਾ ਦੀ ਆ। ਅਮਰੀਕਾ ਦੇ ਵਿੱਚ ਇੱਕ ਮਾਂ ਤੇ ਉਹਦਾ ਇੱਕ ਸਾਲ ਦਾ ਬੱਚਾ ਦੋਨੇ ਜਾਣੇ ਉਹ ਗੱਡੀ ਦੇ ਵਿੱਚ ਜਾ ਰਹੇ ਸੀ ਕਿ ਗੱਡੀ ਉੱਥੇ ਦੇ ਦਰਿਆ ਦੇ ਵਿੱਚ ਡਿੱਗ ਪੈਂਦੀ ਆ। ਰਾਤ ਨੂੰ ਸਾਢੇ ਦਸ ਵਜੇ ਇਹ ਗੱਡੀ ਦਾ ਐਕਸੀਡੈਂਟ ਹੁੰਦਾ, ਇਹ ਦਰਿਆ ਦੇ ਵਿੱਚ ਡਿੱਗਦੀ ਹੈ ਤੇ ਸਵੇਰ ਨੂੰ ਜਾ ਕੇ ਪੁਲਿਸ ਵਾਲਿਆਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਐਕਸੀਡੈਂਟ ਦਾ। ਉਹਨਾਂ ਦੀ ਮਦਦ ਅਗਲੇ ਦਿਨ ਨੈਕਸਟ ਡੇ ਸਵੇਰੇ ਆਉਂਦੀ ਆ। ਜਦੋਂ ਉਸ ਸਮੇਂ ਪੁਲਿਸ ਵਾਲੇ ਉੱਥੇ ਪਹੁੰਚਦੇ ਨੇ ਤਾਂ ਗੱਡੀ ਦੇ ਵਿੱਚੋਂ ਕੋਈ ਆਵਾਜ਼ ਦਿੰਦਾ ਹੁੰਦਾ ਕਿ ਸਾਨੂੰ ਬਚਾਓ, ਸਾਨੂੰ ਬਚਾਓ। ਇਹ ਆਵਾਜ਼ ਆ ਜਿਹੜੀ ਉਸ ਸਮੇਂ ਜਿਹੜਾ ਪੁਲਿਸ ਅਫੀਸਰ ਉੱਥੇ ਸੀਗਾ ਉਹਦੇ ਸਰੀਰ ਦੇ ਉੱਤੇ ਲੱਗੇ ਹੋਏ ਕੈਮਰੇ ਦੇ ਵਿੱਚ ਵੀ ਇਹ ਚੀਜ਼ ਰਿਕਾਰਡ ਹੋਈ ਆ। ਉਹ ਕਹਿੰਦੇ ਅਸੀਂ ਹੈਰਾਨ ਉਸ ਵੇਲੇ ਹੋਏ ਜਦੋਂ ਅਸੀਂ ਗੱਡੀ ਨੂੰ ਓਪਨ ਕੀਤਾ ਤਾਂ ਗੱਡੀ ਦੇ ਵਿੱਚ ਇੱਕ ਮਾਂ ਸੀ ਤੇ ਇੱਕ ਉਹਦਾ ਛੋਟਾ ਜਿਹਾ ਬੱਚਾ ਸੀ। ਬੱਚਾ ਬੋਲ ਨਹੀਂ ਸਕਦਾ ਸੀ ਕਿਉਂਕਿ ਛੋਟਾ ਸੀ ਤੇ ਮਾਂ ਇਸ ਕਰਕੇ ਨਹੀਂ ਬੋਲ ਸਕਦੀ ਸੀ ਕਿਉਂਕਿ ਮਾਂ ਨੂੰ ਮਰੀ ਨੂੰ ਆਲਰੇਡੀ ਨੌ ਤੋਂ ਦਸ ਘੰਟੇ ਹੋ ਚੁੱਕੇ ਸੀ। ਸੋ ਕਹਿਣ ਦਾ ਮਤਲਬ ਕਿ ਉਹ ਪੁਲਿਸ ਵਾਲਾ ਕਹਿੰਦਾ ਜਦੋਂ ਅਸੀਂ ਗੱਡੀ ਖੋਲ੍ਹੀ ਤਾਂ ਅਸੀਂ ਬੜੇ ਹੈਰਾਨ ਹੋਏ ਕਿ ਆਵਾਜ਼ਾਂ ਕੌਣ ਦੇ ਰਿਹਾ ਸੀ, ਕਿਉਂਕਿ ਮਾਂ ਤਾਂ ਮਰ ਚੁੱਕੀ ਸੀ, ਬੱਚਾ ਬੋਲ ਨਹੀਂ ਸਕਦਾ ਸੀ। ਤੇ ਫਿਰ ਉਹਨਾਂ ਨੂੰ ਸਮਝ ਆਈ ਕਿ ਇਹ ਉਸ ਮਾਂ ਦੀ ਸੋਲ ਸੀ, ਉਹਦੀ ਆਤਮਾ ਸੀ ਜਿਹੜੀ ਮਦਦ ਦੇ ਵਾਸਤੇ ਬਾਰ-ਬਾਰ ਉਹਨਾਂ ਨੂੰ ਆਵਾਜ਼ਾਂ ਮਾਰ ਰਹੀ ਸੀ। ਸਵੇਰੇ ਪੁਲਿਸ ਵਾਲਿਆਂ ਦੇ ਸਰੀਰ ਦੇ ਉੱਤੇ ਇੱਕ ਕੈਮਰਾ ਲੱਗਿਆ ਹੁੰਦਾ, ਉਹ ਜਦੋਂ ਸਵੇਰ ਮੌਕੇ ਵੀ ਉਹ ਗੱਡੀ ਖੋਲ੍ਹਣ ਦੀ ਟਰਾਈ ਵੀ ਕਰਦੇ ਸੀ, ਉਦੋਂ ਵੀ ਉਹਨਾਂ ਨੂੰ ਆਵਾਜ਼ ਆ ਰਹੀ ਸੀ ਕਿ ਕੋਈ ਮਦਦ ਕਰੋ, ਸਾਡੀ ਮਦਦ ਕਰੋ। ਅਤੇ ਉਹ ਰਿਕਾਰਡਿੰਗ ਹੋਈ ਆ ਉਹਦੇ ਵਿੱਚ ਬਕਾਇਦਾ, ਤੁਸੀਂ ਅੱਗੇ ਜਾ ਕੇ ਉਹ ਵੀਡੀਓ ਦੇਖਿਓ। ਆਪਾਂ ਪਿੱਛੇ ਜਿਹੜੀ ਰੀਅਲ ਵੀਡੀਓ ਆ ਉਹ ਵੀ ਪਾਈ ਹੋਈ ਆ, ਅਤੇ ਕਿੱਦਾਂ ਉਹ ਮਾਂ ਮਦਦ ਵਾਸਤੇ ਆਵਾਜ਼ਾਂ ਮਾਰਦੀ ਆ। ਸੋ ਕਹਿਣ ਦਾ ਮਤਲਬ ਇਹ ਚਮਤਕਾਰ, ਇਹ ਵਰਤਾਰੇ ਵਰਤਦੇ ਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਹ ਦੁਨੀਆ ਬੜੀ ਖੂਬਸੂਰਤ ਆ ਅਤੇ ਉਹਦੇ ਬੜੇ ਰੰਗ ਨੇ, ਅਸੀਂ ਉਹਦਾ ਭੇਦ ਨਹੀਂ ਪਾ ਸਕਦੇ। ਸਾਨੂੰ ਨਹੀਂ ਪਤਾ ਕਿ ਕਿੱਥੇ ਕੀ ਹੋ ਰਿਹਾ ਅਤੇ ਉਹਦੇ ਪਿੱਛੇ ਕੀ ਵਜ੍ਹਾ, ਕਿਉਂ ਹੋ ਰਿਹਾ। ਪਰ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਇਹ ਸ਼ੁਕਰਾਨਾ ਕਿ ਜਿਹਨੇ ਇਹ ਮੋਹ, ਇਹ ਮਮਤਾ ਬਣਾਈ। ਵੈਸੇ ਵੀ ਹੁਣ ਜਿਹੜਾ ਇਹ ਸਮਾਂ ਚੱਲ ਰਿਹਾ ਏ, ਜਿਹੜੇ ਦਿਨ ਚੱਲ ਰਹੇ ਨੇ ਸ਼ਹੀਦੀ ਦਿਹਾੜੇ, ਬਾਜਾਂ ਵਾਲੇ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਪਰ ਆਪਾਂ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਲਈ ਜਿਹੜੇ ਰਿਸ਼ਤੇ ਬਣਾਏ ਨੇ ਉਹ ਕਦੇ ਖਰਾਬ ਨਹੀਂ ਹੋ ਸਕਦੇ, ਉਹ ਗਲਤ ਨਹੀਂ ਹੋ ਸਕਦੇ। ਹਾਂ, ਕਈ ਵਾਰ ਸਾਡੀ ਸੋਚ ਨਹੀਂ ਮਿਲਦੀ, ਕਈ ਵਾਰ ਸਾਡੀ ਪਸੰਦ ਨਹੀਂ ਮਿਲਦੀ, ਬਹੁਤ ਕੁਛ ਹੁੰਦਾ। ਹੋ ਸਕਦਾ ਕਈ ਵਾਰ ਕਿਸੇ ਨੇ ਤੁਹਾਡੇ ਨਾਲ ਉੱਨੀ ਇੱਕੀ ਕਰ ਵੀ ਦਿੱਤੀ ਹੋਵੇ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ। ਇੱਕ ਦੂਜੇ ਦੇ ਨਾਲ ਇਹ ਲੜਨ ਦੇ ਨਾਲੋਂ ਵਧੀਆ ਉਸ ਪਰਮਾਤਮਾ ਨੂੰ ਆਪਣਾ ਦੁੱਖ ਦੱਸਿਆ ਕਰੋ ਅਤੇ ਉਹ ਸਾਡੇ ਨਾਲੋਂ ਵਧੀਆ ਹੱਲ ਕੱਢਦਾ ਇਹਨਾਂ ਚੀਜ਼ਾਂ ਦਾ। ਕਿਉਂਕਿ ਜੰਮ ਕੇ ਮਰਨ ਤੱਕ ਦਾ ਜਿਹੜਾ ਸਮਾਂ ਉਹ ਤਾਂ ਅੱਖ ਦੇ ਝਮਕੇ ਨਾਲ ਨਿਕਲ ਜਾਂਦਾ, ਸਾਨੂੰ ਨਹੀਂ ਪਤਾ ਲੱਗਦਾ। ਸੋ ਆਪਣੇ ਪਰਿਵਾਰਾਂ ਨੂੰ, ਮਾਂ ਪਿਓ, ਭਾਈ ਭੈਣ, ਜਿੰਨੇ ਵੀ ਸਾਕ ਸੰਬੰਧੀ ਨੇ, ਉਹਨਾਂ ਨੂੰ ਪਿਆਰ ਕਰਿਆ ਕਰੋ, ਉਹਨਾਂ ਦੇ ਨਾਲ ਖੁਸ਼ੀ ਦੇ ਨਾਲ ਰਿਹਾ ਕਰੋ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਹਰ ਵੇਲੇ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਆਪਣੇ ਅੰਦਰ ਰੱਖਿਆ ਕਰੋ। ਇਸੇ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ ਅਤੇ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਜਿਉਂਦੇ ਵਸਦੇ ਰਹੋ। ਆਜੋ ਫਿਰ ਆਪਾਂ ਸੁਣਦੇ ਹਾਂ ਉਸ ਮਾਂ ਦੀ ਆਵਾਜ਼। ਧੰਨਵਾਦ।
Here, Bettles. We're helping. We're coming. Here, get down here and we're gonna try and flip it. Here, Bettles. We're helping. We're coming.
So you actually heard a voice calling out, "Help me." Do, do, I mean, do you know who, who that was?
You know, at first we didn't know if it was someone inside the car, if it was uh, what that voice was. We, we assumed, or I assumed, that it was someone in the car saying, "Help me." That's why we responded saying, uh, we're trying, we're gonna get inside and help you, we're doing the best we can. Uh, and that was just extra motivation and uh, to get inside the car and, and figure out who was in there. Uh, it wasn't until after we flipped it that we saw uh, the mother, uh, who we know now was deceased at the time, and, and the child was in the back seat. And so it wasn't until after that you really process and